ਦੱਲੇਵਾਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਨਾ ਕਿ ਤੁਹਾਡੀ ਬਹੁਤ ਲੋੜ ਹੈ ਸਾਨੂੰ ਵੀ ਦੇਸ਼ ਨੂੰ ਵੀ ਅਗਾ ਸਾਡੇ ਬੱਚਿਆਂ ਨੂੰ ਕਿਰਪਾ ਕਰਕੇ ਇੱਕ ਕਠੋਰ ਹਿਰਦੇ ਵਾਲਿਆਂ ਦੇ ਅੱਗੇ ਆਪਾਂ ਇਹੋ ਜਿਹਾ ਫੈਸਲਾ ਲਈਏ ਸਮੁੱਚੀਆਂ ਜਥੇਬੰਦੀਆਂ ਨੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇੱਥੇ ਮੁੜ ਵਿਚਾਰ ਕਰੋ ਕਿਉਂਕਿ ਆਪਾਂ ਇਹਨਾਂ ਨਾਲ ਲੰਬੀ ਲੜਾਈ ਲੜਨੀ ਹੈ ਵਿਚਾਰਾਂ ਦੀ ਲੜਾਈ ਹੈ ਹੋਰ ਵੀ ਤਰੀਕੇ ਨੇ ਕਿਉਂਕਿ ਇਹ ਦੇ ਚਾਹੁੰਦੇ ਨੇ ਕਿ ਤੁਸੀਂ ਲੋਕ ਇਹਨਾਂ ਦੇ ਰਾਵਾਂ 'ਚੋਂ ਹਟੋ ਆਪਾਂ ਇਹਨਾਂ ਨੂੰ ਕੋਈ ਰਸਤਾ ਹੀ ਉਹ ਜਨ ਨਹੀਂ ਦਈਏ ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਲੋਕਤੰਤਰ ਬਾਹਰ ਲੈਣਾ ਚਾਹੀਦਾ ਪਰ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਮੇਰਾ ਖਿਆ ਬਹੁਤ ਵੱਡਾ ਸਵਾਲੀਆ ਚਿੰਨ੍ਹ ਲੱਗੇਗਾ ਜੋ ਰਹਿ ਪਾਏਗਾ ਕਿ ਨਹੀਂ ਦੇਖੋ ਬੜੇ ਦੁਖਤੀ ਗੱਲ ਹੈ ਕਿ ਕੇਂਦਰ ਸਰਕਾਰ ਜਿੰਨੇ ਜਦੋਂ 74 ਨਾ ਚੁਕਾਇਆ ਸੀ ਉਦੋਂ ਲਿਖਤੀ ਭਰੋਸਾ ਦਿੱਤਾ ਸੀ ਕਿ ਅਸੀਂ ਇਹ ਮਸਲੇ ਹੱਲ ਕਰਾਂਗੇ ਕਮੇਟੀ ਬਣੇਗੀ ਫਾਰਮਰ ਵਿੱਚ ਹੋਣਗੇ ਪਰ ਦੁੱਖ ਦੀ ਗੱਲ ਹੈ ਉਹ ਉੱਤੋਂ ਭੱਜੇ ਨੇ ਮੁੱਕਰੇ ਨੇ ਔਰ ਉਹਨਾਂ ਦਾ ਕਠੋਰ ਹਿਰਦੇ ਹੈ ਉਹ ਸਿਰਫ ਇੱਕ ਬੰਦੇ ਦੀ ਕੰਮ ਕਰ ਰਹੇ ਉਹ ਆ ਅਡਾਨੀ ਉਤੋਂ ਅਲਾਵਾ ਉਹਨੂੰ ਬਚਾਉਣ ਦਾ ਕੰਮ ਕਰ ਰਹੇ ਉਹਦਾ ਹੀ ਵਪਾਰ ਵਧਾ ਰਹੇ ਨੇ ਪਰ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨ ਮਜ਼ਦੂਰ ਜ ਖਾਸ ਕਰ ਜਿਹੜੀ ਸਵੇਰੇ ਹੀ ਸ਼ੁਰੂਆਤ ਕਰਨੀ ਆਪਣੀ ਜ਼ਿੰਦਗੀ ਦੀ ਜਿੰਨੂੰ ਵੀ ਬੱਚੇ ਤੋਂ ਲੈ ਕੇ ਵੱਡੇ ਤੱਕ એનર્ਜੀ ਚਾਹੀਦੀ ਆ ਇੱਕ ਹਿਊਮਨ ਨੂੰ એનર્ਜੀ ਚਾਹੀਦੀ ਔਰ ਸੋਰਸ ਪੈਦਾ ਕਰਨ ਕਰਕੇ ਦਿੰਦਾ ਕਿਸਾਨ ਜਦੋਂ ਸ਼ੁਰੂਆਤ ਕਰਦੇ ਆ ਪਰ ਇਹਨਾਂ ਨੂੰ ਕੋਈ ਚਿਤਚਿਤਾ ਹੀ ਨਹੀਂਗਾ ਸੋ ਮੈਂ ਡੱਲੇਵਾਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਚਾਹੁੰਦਾ ਕਿ ਤੁਹਾਡੀ ਬਹੁਤ ਲੋੜ ਹੈ ਸਾਨੂੰ ਵੀ ਦੇਸ਼ ਨੂੰ ਵੀ ਅਗਾ ਸਾਡੇ ਬੱਚਿਆਂ ਨੂੰ ਵੀ ਕਿਰਪਾ ਕਰਕੇ ਇਹ ਕਠੋਰ ਹਿਰਦੇ ਵਾਲਿਆਂ ਦੇ ਅੱਗੇ ਆਪਾਂ ਇਹੋ ਜਿਹਾ ਫੈਸਲਾ ਨਾ ਲਈਏ ਸਮੁੱਚੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇੱਥੇ ਮੁੜ ਵਿਚਾਰ ਕਰੋ ਕਿਉਂਕਿ ਆਪਾਂ ਇਹਨਾਂ ਨਾਲ ਲੰਬੀ ਲੜਾਈ ਲੜਨੀ ਹੈ ਵਿਚਾਰਾਂ ਦੀ ਲੜਾਈ ਹੈ ਹੋਰ ਵੀ ਤਰੀਕੇ ਨੇ ਕਿਉਂਕਿ ਇਹ ਦੇ ਚਾਹੁੰਦੇ ਨੇ ਕਿ ਤੁਸੀਂ ਲੋਕ ਇਹਨਾਂ ਦੇ ਰਾਵਾਂ ਚੋਂ ਹਟੋ ਆਪਾਂ ਇਹਨਾਂ ਨੂੰ ਕੋਈ ਰਸਤਾ ਇਹੋ ਜਿਹਾ ਨਹੀਂ ਦਈਏ ਸੋ ਮੇਰੀ ਸਮੂਚਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਸੋ ਇਹ ਸਰਕਾਰ ਤੇ ਬਿਲਕੁਲ ਹੀ ਪਿੱਟ ਕਰਕੇ ਬੈ ਗਈ ਹੈ ਇਹਨੂੰ ਧਿਆਨ ਦੇਣਾ ਚਾਹੀਦਾ ਕਿਸਾਨ ਨਾਲ ਮਜ਼ਦੂਰਾਂ ਨਾਲ ਕਿਉਂਕਿ ਇਹ ਇਹ ਸਾਡੇ ਦੇਸ਼ ਦਾ ਪਹੀਆ ਤੋੜਦੇ ਤੋੜਦੇ ਨੇ ਆਰਥਿਕਤਾ ਦਾ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ ਕਿਵੇਂ ਦੇਖਿਓ ਇਸ ਨੂੰ ਦੇਖੋ ਅੱਜ ਹੁਣ ਇਹ ਆਉਂਦਾ ਹੈ ਅਸੀਂ ਇੱਥੇ ਡਿਟੇਲਡ ਦੇ ਚਰਚ ਔਰ ਕਾਂਗਰਸ ਪਾਰਟੀ ਦਾ ਸਟੈਂਡ ਤੇ ਇਹ ਹੈ ਕਿ ਲੋਕਤੰਤਰ ਜਿਹੜਾ ਬਹਾਲ ਹੋਣਾ ਚਾਹੀਦਾ ਡਿਕਟੇਟਰਸ਼ਿਪ ਵਾਲੇ ਦੇਸ਼ ਨਹੀਂ ਵਧਣਾ ਚਾਹੀਦਾ ਅਸੀਂ ਉਹਦਾ ਖਰੜਾ ਦੇਖਾਂਗੇ ਉਹਦੇ ਤੇ ਕੀ ਹੈ ਕਿਉਂਕਿ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਤੇ ਸਿੱਧੀ ਡਿਕਟੇਟਰਸ਼ਿਪ ਆ ਲਈਗੀ 5 ਸਾਲ ਤੱਕ ਤੁਸੀਂ ਕੁਝ ਕਰ ਨਹੀਂ पाओगे ਬਟ ਫਿਰ ਵੀ ਪਾਰਟੀ ਦੇ ਸਾਰਾ ਅਸੀਂ ਇੱਕ ਇਹਦਾ ਖਰੜਾ ਜਿਹੜਾ ਪੜਾਂਗੇ ਉਸ ਤੋਂ ਬਾਅਦ ਪੂਰਨ ਤੌਰ ਤੇ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਪਾਰਟੀ ਸਟੈਂਡ ਕਰੇਗੀ ਕਿੰਨਾ-ਕਿੰਨਾ ਦੇ ਓਪੋਜ਼ ਕਰੇਗੀ ਉਹ ਅਸੀਂ ਤੁਹਾਨੂੰ ਦੱਸਾਂਗੇ ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਲੋਕਤੰਤਰ ਬਾਹਰ ਲੈਣਾ ਚਾਹੀਦਾ ਪਰ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਮੇਰਾ ਖਿਆਲ ਹੈ ਲੋਕਤੰਤਰ ਦੇ ਉੱਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਲੱਗੇਗਾ ਕਿ ਉਹ ਰਹਿ ਪਾਏਗਾ ਕਿ ਨਹੀਂ लोकल इलेक्शन ਵੀ ਪੰਜਾਬ ਦੇ ਵਿੱਚ ਹੋਣ ਜਾ ਰਹੇ ਆ ਅਮਰਸਰ ਨਗਰ ਨਿਕਮ ਦੀਆਂ ਚੋਣਾਂ ਨੇ ਤੁਸੀਂ ਉਸ ਜਗ੍ਹਾ ਦੇ ਐਮਟੀਓ ਤਾਂ ਕਿਸ ਤਰੀਕੇ ਦੇ ਤਿਆਰੀਆਂ ਨੇ ਅਮਰਸਰ ਨੂੰ ਲੈ ਕੇ ਨਾਲ ਦੇ ਏਰੀਆ ਨੂੰ ਲੈ ਕੇ ਬਿਲਕੁਲ ਅਸੀਂ ਉਸੇ ਕਰਕੇ ਪਹੁੰਚੇ ਮੈਂ ਅਮਰਸਰ ਨੂੰ ਹੀ ਜਾ ਰਿਹਾ ਸਿਰਫ ਥੋੜਾ ਜਿਹਾ ਰੁੱਕ ਕੇ ਇੱਥੇ ਚੰਡੀਗੜ੍ਹ ਔਰ ਕਿਉਂਕਿ ਅਮਰਸਰ ਨਹੀਂ ਇਕੱਲਾ ਸਾਰੀਆਂ ਇਲੈਕਸ਼ਨਾਂ ਜਿਹੜੀਆਂ ਨਗਰ ਨਿਕਮ ਦੀਆਂ ਹੋ ਰਹੀਆਂ ਨੇ ਚਾਹੇ ਕੁਝ ਬਾਈ ਇਲੈਕਸ਼ਨਾਂ ਨੇ ਕਾਂਗਰਸ ਪਾਰਟੀ ਪੂਰਨ ਤੌਰ ਤੇ ਤਿਆਰ ਹੈ ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ 2.5 ਸਾਲ ਦਾ ਫੀਲ ਹੀ ਰਿਹਾ ਉਹ ਲੋਕਿਆਂ ਨੂੰ ਸਭ ਯਾਦ ਹੈ ਲਾਰਨ ਬਲੱਡਰ ਦੀ ਸਥਿਤੀ ਯਾਦ ਹੈ ਔਰ ਕਾਂਗਰਸ ਪਾਰਟੀ ਪੂਰਨ ਤੌਰ ਤੇ ਇੱਕ ਜੁਟਤਾ ਦੇ ਨਾਲ ਤੁਹਾਡੇ ਸਾਹਮਣੇ ਹੋਏਗਾ ਸਾਰੀਆਂ ਨਗਰ ਨਿਗਮ ਚੋਣਾਂ ਜਿਹੜੀਆਂ ਉਹ ਜਿੱਤੇਗੀ ਔਰ ਜਿਹੜਾ ਸ਼ਹਿਰ ਵਾਸੀ ਹੈ ਇਸ ਵੇਲੇ ਜਿਨ੍ਹਾਂ ਦੇ ਮਨ ਤੇ ਬੜਾ ਵੱਡਾ ਪ੍ਰਸ਼ਨ ਚੱਲਣਾ ਕਿ ਕਿਹੜੀ ਗਲਤੀ ਅਸੀਂ ਕਰ ਬੈਠੇ ਇਹਨਾਂ ਨੂੰ ਬਣਾ ਲਿਆ 2 ਸਾਲ ਤੋਂ ਕੋਈ ਕਾਉਂਸਲਰ ਐ ਨਹੀਂਗਾ ਇਹ ਪਹਿਲੀ ਸਰਕਾਰ ਆਈ ਹੈ ਜਿਹੜੀ ਮਤਲਬ ਇਦਾਂ ਦੀ ਇਲੈਕਸ਼ਨਾਂ ਤੋਂ ਡਰਦੀ ਹੈ ਔਰ ਜਿੰਨੀਆਂ ਇਲੈਕਸ਼ਨਾਂ ਕਰਾਉਣ ਵਾਸਤੇ ਸਪਰੀਮ ਕੋਰਟ ਨੂੰ ਇੰਟਰਵੈਨ ਕਰਨਾ ਪੈਂਦਾ ਹਾਈ ਕੋਰਟ ਨੂੰ ਇੰਟਰਵੈਨ ਕਰਨਾ ਪੈਂਦਾ ਕਦੀ ਇਦਾਂ ਹੁੰਦਾ ਨਹੀਂ ਸੀ ਪਰ ਇਹ ਪਹਿਲੀ ਸਰਕਾਰ ਹੈ ਜਿਹੜੇ ਲੋਕ ਇਲੈਕਸ਼ਨਾਂ ਤੋਂ ਡਰਦੇ ਭਜਦੇ ਹੋਣ ਉਹਨਾਂ ਨੂੰ ਤੁਸੀਂ ਲੋਕਾਂ ਦਾ ਮਨ ਪਤਾ ਹੀ ਕਿ ਲੋਕਾਂ ਦਾ ਮਨ ਕੀ ਹੈ ਲੋਕਾਂ ਨੇ ਇਹਨਾਂ ਨੂੰ ਚੱਲਦਿਆਂ ਕਰਨਾ ਹੈ ਦਿੱਲੀ ਕੈਬਨਿਟ ਨੇ ਦਿੱਲੀ ਸਰਕਾਰ ਦੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਮਹਿਲਾਵਾਂ ਨੂੰ 1000 ਰੁਪਏ ਮਹੀਨਾ ਉਹ ਤੇ ਉਹ ਇਲੈਕਸ਼ਨ ਸਿਰ ਤੇ ਆ ਗਈ ਹੈ ਨਾ ਜੀ ਇਹ ਤੇ ਇਲੈਕਸ਼ਨ ਜਿੱਤਣ ਦੇ ਸਟੰਟ ਨੇ ਪਹਿਲਾਂ ਕਿੱਥੇ ਸੁੱਤੇ ਸੀ ਸਰਕਾਰ ਇਹਨਾਂ ਦੇ ਕੋਲ ਸੀ ਕਿ ਉਹਨਾਂ ਦਿੱਤਾ ਉਹਦੋਂ ਇਨਾਂ ਤੋਂ ਲੋਕਾਂ ਨੂੰ آگਾਹ ਹੋਣਾ ਚਾਹੀਦਾ ਜਿਹੜਾ ਨਹੀਂ ਲੈਂਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਚਾਹੇ ਤੇ ਦਿੱਲੀ 'ਚ ਮੈਂ ਬੇਨਤੀ ਕਰੂੰਗਾ ਕਾਂਗਰਸ ਪਾਰਟੀ ਬੜੀ ਮਜ਼ਬੂਤੀ 'ਚ ਅੱਗੇ ਵਧ ਰਹੀ ਹੈ ਲੋਕੀ ਵੀ ਉਹਦੇ ਨਾਲ ਜੁੜ ਰਹੇ ਨੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਫੈਸਲੇ ਜਿਹੜੇ ਲੋਕ ਲਵਾਣੇ ਫੈਸਲੇ ਨੇ ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ ਲੱਗਦਾ 0 ਤੋਂ ਸਰਕਾਰ ਤੱਕ ਪਹੁੰਚ ਪੈ ਗਈ ਕਿਉਂਕਿ ਲੰਮੀ ਦੌੜ ਹੈਗੀ ਦੇਖੋ ਜਦੋਂ 3 ਸਾਲ 3 ਟਰਮਸ ਸ਼ੀਲਾ ਦਿਖਸ਼ ਜੀ ਰਹੇ ਨੇ ਇਸ ਵਰਗੇ ਉਹਨਾਂ ਦਾ ਬਹੁਤ ਵੱਡਾ ਲੋਕਾਂ ਦੇ ਮਨ ਦੇ ਵਿੱਚ ਇੱਕ ਅਸਰ ਹੋਇਆ ਕਿ ਤਿੰਨ ਸਾਲ ਤੋਂ ਕੋਈ ਡਵੈਲਪਮੈਂਟ ਦਿੱਲੀ 'ਚ ਨਹੀਂ ਹੋਈ ਹੈ ਪਤਾ ਕਰ ਲੋ ਤੁਸੀਂ ਇਹੋ ਜੀਆਂ ਗੱਲਾਂ ਕਰਕੇ ਜੇ ਜੇ ਡਵੈਲਪਮੈਂਟ ਹੋਈ ਹੁੰਦੀ ਤਾਂ ਮੈਨੂੰ ਖੁਸ਼ੀ ਹੁੰਦੀ ਜੇ ਅੱਜ ਇਹਨਾਂ ਦੇ ਡਵੈਲਪਮੈਂਟ ਦੇ ਜਿਹੜੇ ਹੋਇਆ ਦੇ ਉੱਤੇ ਉਹ ਗੱਲ ਕਰਦੇ ਕਿ ਆਹ ਡਵੈਲਪਮੈਂਟ ਅਸੀਂ ਪਿਛਲੇ ਲੰਬੇ ਸਮੇਂ 'ਚ ਕੀਤੀ ਤਿੰਨ ਟਰਮ ਦੇ ਵਿੱਚ ਅੱਜ ਤੋ ਨਾਲ ਕੋਈ ਹੈ ਹੀ ਕੁਛ ਨਹੀਂ ਕਹਿਣ ਵਾਸਤੇ ਸੋ ਐਸ ਵੇਲੇ ਜਿਹੜਾ ਬੰਦਾ ਵੀ ਇਹੀ ਜੀ ਐਲਾਨ ਕਰਦਾ ਕਿ ਅਸੀਂ ਦਵਾਗੇ ਉਹ ਵੀ ਪਾਵਰ 'ਚ ਹੁੰਦਿਆ ਹੋਇਆ ਇਹਦਾ ਮਤਲਬ ਸਿੱਧਾ ਜਾਂਦਾ ਕਿ ਉਹਦਾ ਬੜਾ ਵੱਡਾ ਫੇਲਿਅਰ ਆ ਜਿੱਤੋਂ ਭੱਜਣਾ ਚਾਹੁੰਦਾ